ਸਤਿ ਸ੍ਰੀ ਅਕਾਲ ਜੀ। ਜਪੁਜੀ ਸਾਹਿਬ ਇੱਕ ਐਸੀ ਬਾਣੀ ਜਿਸ ਵਿੱਚ ਬ੍ਰਹਿਮੰਡ ਦੇ ਰਾਜ਼ ਛੁਪੇ ਹੋਏ ਨੇ। ਅੱਜ ਆਪਾਂ ਉਸੇ ਵਿੱਚੋਂ ਦੋ ਬਹੁਤ ਹੀ ਖਾਸ ਸੰਕਲਪਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ: ਸ੍ਰਿਸ਼ਟੀ, ਯਾਨੀ ਇਹ ਸਾਰੀ ਰਚਨਾ, ਅਤੇ ਸਿਰਜਣਹਾਰ, ਯਾਨੀ ਨਿਰੰਕਾਰ। ਤਾਂ ਚਲੋ ਸਮਝਦੇ ਹਾਂ ਕਿ ਇਹ ਮਹਾਨ ਬਾਣੀ ਸਾਨੂੰ ਹੋਂਦ ਦੇ ਇਸ ਵੱਡੇ ਸੱਚ ਬਾਰੇ ਕੀ ਦੱਸਦੀ ਹੈ।
ਦੇਖੋ, ਇਹ ਉਹ ਸਵਾਲ ਨੇ ਜਿਨ੍ਹਾਂ ਬਾਰੇ ਮਨੁੱਖ ਸਦੀਆਂ ਤੋਂ ਸੋਚਦਾ ਆਇਆ ਹੈ। ਅਸਲੀਅਤ ਅਸਲ ਵਿੱਚ ਹੈ ਕੀ? ਇਹ ਸਾਰੀ ਦੁਨੀਆ ਨੂੰ ਬਣਾਉਣ ਵਾਲਾ ਕੌਣ ਹੈ? ਤੇ ਜੋ ਸਭ ਕੁਝ ਸਾਨੂੰ ਦਿਸ ਰਿਹਾ ਹੈ, ਇਹ ਹੈ ਕੀ? ਇਹਨਾਂ ਸਵਾਲਾਂ ਦੇ ਜਵਾਬ ਲੱਭਣ ਲਈ ਆਪਾਂ ਜਪੁਜੀ ਸਾਹਿਬ ਦੀ ਬਾਣੀ ਵੱਲ ਚੱਲਦੇ ਹਾਂ।
ਤੇ ਜਾਣਦੇ ਹੋ, ਸਦੀਆਂ ਤੋਂ ਸੱਚ ਨੂੰ ਖੋਜਣ ਵਾਲਿਆਂ ਨੇ ਇਨ੍ਹਾਂ ਸਵਾਲਾਂ ਦੇ ਜਵਾਬਾਂ ਲਈ ਹਮੇਸ਼ਾ ਜਪੁਜੀ ਸਾਹਿਬ ਵੱਲ ਹੀ ਦੇਖਿਆ ਹੈ। ਇਹ ਸਿਰਫ ਕੋਈ ਧਾਰਮਿਕ ਗ੍ਰੰਥ ਨਹੀਂ, ਸਗੋਂ ਗਿਆਨ ਦਾ ਉਹ ਖਜ਼ਾਨਾ ਹੈ ਜਿਸ ਦਾ ਇਤਿਹਾਸਿਕ ਤੇ ਰੂਹਾਨੀ ਮਹੱਤਵ ਬਹੁਤ ਡੂੰਘਾ ਹੈ, ਜਿਵੇਂ ਕਿ ਆਪਾਂ ਇਸ ਪੁਰਾਤਨ ਖਰੜੇ ਦੀ ਝਲਕ ਵਿੱਚ ਵੀ ਦੇਖ ਸਕਦੇ ਹਾਂ।
ਤਾਂ ਚਲੋ ਫਿਰ ਇਸ ਪੜਚੋਲ ਨੂੰ ਸ਼ੁਰੂ ਕਰਦੇ ਹਾਂ। ਦੇਖੋ, ਜਪੁਜੀ ਸਾਹਿਬ ਸਾਨੂੰ ਅਸਲੀਅਤ ਦੇ ਦੋ ਮੁੱਖ ਥੰਮ੍ਹ ਦੱਸਦੇ ਨੇ ਜਿਨ੍ਹਾਂ ਤੇ ਸਾਰਾ ਬ੍ਰਹਮੰਡੀ ਦ੍ਰਿਸ਼ਟੀਕੋਣ ਟਿਕਿਆ ਹੋਇਆ ਹੈ।
ਸਭ ਤੋਂ ਪਹਿਲਾ ਥੰਮ੍ਹ ਹੈ ਨਿਰੰਕਾਰ। ਨਿਰੰਕਾਰ ਮਤਲਬ ਜਿਸ ਦਾ ਕੋਈ ਆਕਾਰ ਨਹੀਂ, ਕੋਈ ਰੂਪ ਨਹੀਂ। ਉਹ ਇੱਕੋ ਇੱਕ ਸੱਚਾਈ ਹੈ ਜੋ ਹਮੇਸ਼ਾ ਤੋਂ ਹੈ, ਹਮੇਸ਼ਾ ਰਹੇਗੀ। ਉਹ ਅਜਨਮਾ ਹੈ ਤੇ ਸਾਰੀ ਦੀ ਸਾਰੀ ਹੋਂਦ ਉਸੇ ਇੱਕ ਸਰੋਤ ਵਿੱਚੋਂ ਨਿਕਲੀ ਹੈ। ਤੇ ਫਿਰ ਆਉਂਦਾ ਏ ਦੂਜਾ ਥੰਮ੍ਹ, ਸ੍ਰਿਸ਼ਟੀ, ਯਾਨੀ ਕਿ ਇਹ ਸਾਰੀ ਰਚਨਾ, ਸਾਰਾ ਬ੍ਰਹਿਮੰਡ, ਸਾਰੇ ਗ੍ਰਹਿ, ਤਾਰੇ, ਜੀਵ ਜੰਤੂ, ਸਭ ਕੁਝ ਇਸ ਵਿੱਚ ਸ਼ਾਮਿਲ ਹੈ। ਤੇ ਜਪੁਜੀ ਸਾਹਿਬ ਦੇ ਅਨੁਸਾਰ ਇਹ ਸਭ ਕੁਝ ਉਸ ਨਿਰੰਕਾਰ ਦੇ ਇੱਕੋ ਇੱਕ ਹੁਕਮ ਨਾਲ ਹੀ ਵਜੂਦ ਵਿੱਚ ਆਇਆ ਜੇ।
ਠੀਕ ਹੈ, ਤਾਂ ਆਓ ਹੁਣ ਨਿਰੰਕਾਰ ਦੇ ਇਸ ਸੰਕਲਪ ਨੂੰ ਥੋੜਾ ਹੋਰ ਡੂੰਘਾ ਸਮਝੀਏ।
ਬਾਣੀ ਦੀ ਇਹ ਤੁਕ ਦੇਖੋ, ਹੈ ਭੀ ਹੋਸੀ ਜਾਏ ਨ ਜਾਸੀ ਰਚਨਾ ਜਿਨ ਰਚਾਈ। ਇਸ ਵਿੱਚ ਕਿੰਨਾ ਵੱਡਾ ਨੁਕਤਾ ਹੈ ਕਿ ਨਿਰੰਕਾਰ ਸਦੀਵੀ ਹੈ। ਮਤਲਬ ਜਦੋਂ ਇਹ ਸਾਰੀ ਸ੍ਰਿਸ਼ਟੀ, ਇਹ ਬ੍ਰਹਮਾਂਡ ਖਤਮ ਹੋ ਜਾਏਗਾ ਨਾ, ਉਦੋਂ ਵੀ ਉਹ ਸਿਰਜਣਹਾਰ ਮੌਜੂਦ ਰਹੇਗਾ। ਉਹਦਾ ਹੋਣਾ ਜਾਂ ਨਾ ਹੋਣਾ ਇਸ ਰਚਨਾ ਦੇ ਬਣਨ ਮਿਟਣ ਦੇ ਚੱਕਰ ਤੋਂ ਬਿਲਕੁਲ ਉੱਪਰ ਹੈ।
ਇੱਕ ਗੱਲ ਸਮਝਣੀ ਬਹੁਤ ਜ਼ਰੂਰੀ ਹੈ, ਗੁਰਬਾਣੀ ਦਾ ਇਹ ਸਿਧਾਂਤ ਨਾ ਕਿਸੇ ਦੇਵਤੇ ਦੀ ਆਮ ਧਾਰਨਾ ਤੋਂ ਬਹੁਤ ਵੱਖਰਾ ਹੈ। ਨਿਰੰਕਾਰ ਕੋਈ ਅਸਮਾਨ 'ਚ ਬੈਠਾ ਕੋਈ ਇਨਸਾਨ ਜਾਂ ਹਸਤੀ ਨਹੀਂ, ਬਲਕਿ ਉਹ ਇੱਕ ਨਿਰਾਕਾਰ ਸ਼ਕਤੀ ਹੈ ਜੋ ਹਰ ਥਾਂ, ਹਰ ਕਣ-ਕਣ ਵਿੱਚ ਮੌਜੂਦ ਹੈ ਤੇ ਇਸ ਪੂਰੇ ਬ੍ਰਹਮੰਡ ਦਾ ਆਧਾਰ ਹੈ।
ਹੁਣ ਆਪਾਂ ਆਪਣਾ ਧਿਆਨ ਸਿਰਜਣਹਾਰ ਤੋਂ ਹਟਾ ਕੇ ਉਸ ਦੀ ਬੇਅੰਤ ਰਚਨਾ, ਯਾਨੀ ਸ੍ਰਿਸ਼ਟੀ ਤੇ ਲੈ ਕੇ ਆਉਂਦੇ ਹਾਂ।
ਵਾਹ, ਇਸ ਤੁਕ ਦੀ ਤਾਕਤ ਦੇਖੋ। ਜਪੁਜੀ ਸਾਹਿਬ ਕਹਿੰਦੇ ਨੇ ਕਿ ਇਹ ਸ੍ਰਿਸ਼ਟੀ ਬੇਅੰਤ ਹੈ। ਇੱਥੇ ਅਣਗਿਣਤ ਖੰਡ ਨੇ, ਮੰਡਲ ਨੇ, ਵਰਭੰਡ ਨੇ। ਜੇ ਕੋਈ ਇਸ ਦਾ ਹਿਸਾਬ ਲਾਉਣ ਬੈਠੇ ਨਾ, ਤਾਂ ਕਦੇ ਇਸ ਦਾ ਅੰਤ ਪਾ ਹੀ ਨਹੀਂ ਸਕਦਾ। ਕੋਈ ਅੰਤ ਨਹੀਂ, ਕੋਈ ਅੰਤ ਨਹੀਂ। ਇਹ ਮਨੁੱਖੀ ਸੋਚ ਤੋਂ ਕਿਤੇ ਪਰੇ ਹੈ।
ਇਸ ਦਾ ਮਤਲਬ ਇਹ ਹੋਇਆ ਕਿ ਇਹ ਰਚਨਾ ਸਿਰਫ ਗਿਣਤੀ ਤੋਂ ਬਾਹਰ ਹੀ ਨਹੀਂ, ਬਲਕਿ ਸਿੱਧੇ ਤੌਰ ਤੇ ਉਸ ਸਿਰਜਣਹਾਰ ਦਾ ਹੀ ਇੱਕ ਪ੍ਰਗਟਾਵਾ ਹੈ। ਮਤਲਬ ਸ੍ਰਿਸ਼ਟੀ ਆਪਣੇ ਸਿਰਜਣਹਾਰ ਤੋਂ ਵੱਖਰੀ ਨਹੀਂ, ਸਗੋਂ ਉਸੇ ਦਾ ਹੀ ਇੱਕ ਰੂਪ ਹੈ। ਇਹ ਸਾਰਾ ਬ੍ਰਹਮੰਡ ਉਸੇ ਦਾ ਹੀ ਪਸਾਰਾ ਹੈ।
ਹੁਣ ਇੱਕ ਬਹੁਤ ਹੀ ਖਾਸ ਸੰਕਲਪ ਦੀ ਗੱਲ ਕਰਦੇ ਹਾਂ ਜਿੱਥੇ ਸਿਰਜਣਹਾਰ ਤੇ ਸ੍ਰਿਸ਼ਟੀ ਦਾ ਰਿਸ਼ਤਾ ਬਿਲਕੁਲ ਸਾਫ਼ ਹੋ ਜਾਂਦਾ ਹੈ। ਇਹ ਹੈ ਸੱਚਖੰਡ, ਯਾਨੀ ਸੱਚ ਦਾ ਖੇਤਰ।
ਦੇਖੋ, ਸੱਚਖੰਡ ਕੋਈ ਥਾਂ ਨਹੀਂ ਹੈ, ਕੋਈ ਜਗ੍ਹਾ ਨਹੀਂ, ਇਹ ਇੱਕ ਅਧਿਆਤਮਕ ਅਵਸਥਾ ਹੈ, ਸੱਚ ਦੀ ਸਭ ਤੋਂ ਉੱਚੀ ਮੰਜ਼ਿਲ। ਤੇ ਇਸੇ ਅਵਸਥਾ ਤੋਂ ਉਹ ਨਿਰਾਕਾਰ ਆਪਣੀ ਬਣਾਈ ਰਚਨਾ ਨੂੰ ਦੇਖਦਾ ਤੇ ਸੰਭਾਲਦਾ ਹੈ।
ਪੌੜੀ 37 ਦੀ ਇਹ ਤੁਕ ਬਹੁਤ ਹੀ ਕਮਾਲ ਦੀ ਹੈ। ਸਿਰਜਣਹਾਰ ਕੋਈ ਦੂਰ ਬੈਠਾ ਉਦਾਸ ਜਿਹਾ ਦਰਸ਼ਕ ਨਹੀਂ, ਉਹ ਆਪਣੀ ਰਚਨਾ ਨੂੰ ਬਣਾਉਂਦਾ ਹੈ ਤੇ ਫਿਰ ਉਸ ਨੂੰ ਬੜੀ ਖੁਸ਼ੀ ਤੇ ਪਿਆਰ ਨਾਲ ਦੇਖਦਾ ਹੈ। ਇਹ ਸਾਰੀ ਸ੍ਰਿਸ਼ਟੀ ਉਸ ਦੀ ਇੱਕ ਬ੍ਰਹਮ ਖੇਡ ਹੈ ਤੇ ਉਹ ਆਪਣੀ ਇਸ ਖੇਡ ਨੂੰ ਦੇਖ ਕੇ ਖੁਸ਼ ਹੁੰਦਾ ਹੈ ਤੇ ਆਪਣੀ ਮਿਹਰ ਭਰੀ ਨਜ਼ਰ ਨਾਲ ਸਭ ਨੂੰ ਨਿਹਾਲ ਕਰਦਾ ਹੈ।
ਤਾਂ ਫਿਰ ਸਵਾਲ ਇਹ ਉੱਠਦਾ ਹੈ ਕਿ ਇੱਕ ਆਮ ਇਨਸਾਨ ਇਸ ਬ੍ਰਹਮ ਸੱਚ ਨੂੰ ਕਿਵੇਂ ਸਮਝ ਸਕਦਾ ਹੈ, ਕਿਵੇਂ ਆਪਣੇ ਅੰਦਰ ਵਸਾ ਸਕਦਾ ਹੈ? ਇਸ ਦੇ ਲਈ ਬਾਣੀ 'ਚ ਇੱਕ ਬਹੁਤ ਹੀ ਸ਼ਕਤੀਸ਼ਾਲੀ ਰੂਪਕ ਦਿੱਤਾ ਗਿਆ ਹੈ, ਸੱਚੀ ਟਕਸਾਲ ਦਾ।
ਪੌੜੀ 38 ਵਿੱਚ ਦੱਸਿਆ ਗਿਆ ਹੈ ਕਿ ਜਿਵੇਂ ਇੱਕ ਸੁਨਿਆਰਾ ਸੋਨਾ ਘੜਦਾ ਹੈ, ਉਵੇਂ ਹੀ ਸੱਚ ਨੂੰ ਆਪਣੇ ਅੰਦਰ ਘੜਨਾ ਪੈਂਦਾ ਹੈ। ਇਸ ਦੀ ਭੱਠੀ ਹੈ ਸੰਜਮ ਯਾਨੀ ਜਤੁ, ਸੁਨਿਆਰਾ ਹੈ ਧੀਰਜ, ਤੇ ਜਿਸ ਤੇ ਰੱਖ ਕੇ ਘੜਨਾ ਹੈ ਉਹ ਅਹਿਰਣ ਹੈ ਸਾਡੀ ਮਤ ਯਾਨੀ ਬੁੱਧੀ। ਹਥਿਆਰ ਨੇ ਵੇਦ ਮਤਲਬ ਗਿਆਨ, ਤੌਂਕੜੀ ਹੈ ਪਉ ਯਾਨੀ ਪ੍ਰਭੂ ਦਾ ਡਰ ਤੇ ਸ਼ਰਧਾ, ਤੇ ਅੱਗ ਉਹ ਹੈ ਤਪ ਤਾਉ ਯਾਨੀ ਤਪੱਸਿਆ ਦੀ ਅੱਗ। ਇਹ ਸਾਰੇ ਗੁਣ ਨੇ ਜੋ ਅਧਿਆਤਮਿਕ ਤਰੱਕੀ ਲਈ ਚਾਹੀਦੇ ਨੇ।
ਤੇ ਇਸ ਸੱਚੀ ਟਕਸਾਲ ਵਿੱਚ ਘੜਿਆ ਕੀ ਜਾਂਦਾ ਹੈ? ਇਸ ਵਿੱਚ ਬ੍ਰਹਮ ਸ਼ਬਦ ਯਾਨੀ ਇਲਾਹੀ ਗਿਆਨ ਦੀ ਘਾੜਤ ਹੁੰਦੀ ਹੈ। ਇਸ ਪੂਰੀ ਪ੍ਰਕਿਰਿਆ ਨਾਲ ਇੱਕ ਇਨਸਾਨ ਦੀ ਸੁਰਤ ਸਿਰਜਣਹਾਰ ਦੀ ਅਸਲੀਅਤ ਨਾਲ ਇੱਕ ਮਿੱਕ ਹੋ ਜਾਂਦੀ ਹੈ।
ਤਾਂ ਚਲੋ ਹੁਣ ਇਸ ਉੱਚੇ ਸੁੱਚੇ ਬ੍ਰਹਮਾਂਡੀ ਦਰਸ਼ਨ ਨੂੰ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਕਿਵੇਂ ਲਾਗੂ ਕਰਨਾ ਹੈ, ਉਸ ਵੱਲ ਚੱਲਦੇ ਹਾਂ।
ਜਪੁਜੀ ਸਾਹਿਬ ਦਾ ਆਖਰੀ ਸ਼ਲੋਕ ਸਾਨੂੰ ਦੱਸਦਾ ਹੈ ਕਿ ਸਾਡਾ ਸਭ ਤੋਂ ਵੱਡਾ ਅਧਿਆਤਮਿਕ ਮਾਰਗਦਰਸ਼ਕ ਤਾਂ ਕੁਦਰਤ ਹੀ ਹੈ। ਹਵਾ ਨੂੰ ਗੁਰੂ ਦਾ ਦਰਜਾ ਦਿੱਤਾ ਗਿਆ ਹੈ, ਪਾਣੀ ਨੂੰ ਪਿਤਾ ਦਾ ਅਤੇ ਧਰਤੀ ਨੂੰ ਮਹਾਨ ਮਾਤਾ ਦਾ। ਇਹ ਕੁਦਰਤ ਲਈ ਕਿੰਨੀ ਡੂੰਘੀ ਸਤਿਕਾਰ ਦੀ ਭਾਵਨਾ ਹੈ।
ਇਸੇ ਗੱਲ ਨੂੰ ਅੱਗੇ ਵਧਾਉਂਦੇ ਹੋਏ ਕਿਹਾ ਗਿਆ ਹੈ ਕਿ ਇਹ ਸਾਰਾ ਸੰਸਾਰ ਇੱਕ ਖੇਡ ਦਾ ਮੈਦਾਨ, ਇੱਕ ਰੰਗਮੰਚ ਹੈ। ਦਿਨ ਅਤੇ ਰਾਤ ਦੋ ਦਾਈਆਂ ਵਾਂਗ ਨੇ ਜਿਨ੍ਹਾਂ ਦੀ ਗੋਦ ਵਿੱਚ ਅਸੀਂ ਸਾਰੇ ਆਪਣੀ ਆਪਣੀ ਖੇਡ ਖੇਡ ਰਹੇ ਹਾਂ। ਸਾਡੇ ਚੰਗੇ ਮਾੜੇ ਕਰਮ ਇੱਥੇ ਹੀ ਦੇਖੇ ਤੇ ਪਰਖੇ ਜਾਂਦੇ ਨੇ। ਤੇ ਹੁਣ ਅੰਤ ਵਿੱਚ ਇੱਕ ਸਵਾਲ ਸੋਚਣ ਲਈ, ਜੇ ਇਹ ਕੁਦਰਤ, ਇਹ ਸੰਸਾਰ ਹੀ ਸਾਡਾ ਗੁਰੂ ਹੈ, ਤਾਂ ਅੱਜ ਦੇ ਸਮੇਂ ਵਿੱਚ ਇਹ ਸਾਨੂੰ ਕੀ ਸਿਖਾ ਰਿਹਾ ਹੈ? ਇਹ ਇੱਕ ਅਜਿਹਾ ਸਵਾਲ ਹੈ ਜੋ ਸਾਨੂੰ ਇਸ ਸਦੀਵੀ ਗਿਆਨ ਨੂੰ ਆਪਣੇ ਅਜੋਕੇ ਜੀਵਨ ਵਿੱਚ ਵਰਤਣ ਅਤੇ ਹਰ ਰੋਜ਼ ਦੀ ਜ਼ਿੰਦਗੀ ਵਿੱਚ ਉਸ ਬ੍ਰਹਮ ਨੂੰ ਦੇਖਣ ਲਈ ਪ੍ਰੇਰਿਤ ਕਰਦਾ ਹੈ।